धामी साहब, बीते दिन फौजा सिंह की एक्सीडेंट दौरान निधन हो गया था। आज उनकी अंतिम अरदास और भोग पाठ डाला गया है, क्या कहना चाहेंगे?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਭਾਈ ਫੌਜਾ ਸਿੰਘ ਜੀ, ਜਿਹੜੇ ਪਿਛਲੇ ਕੁਝ ਦਿਨ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ। ਭਾਵੇਂ ਉਮਰ ਲਗਭਗ ਇੱਕ ਸੌ ਚੌਦਾਂ ਸਾਲ ਸੀ, ਕਹਿਣ ਨੂੰ ਇਹ ਉਮਰ ਬਹੁਤ ਲੰਮੀ ਸੀ ਤੇ ਵਧੇਰੇ ਸੀ, ਪਰ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਦੁੱਖ ਵੀ ਮਹਿਸੂਸ ਹੋਇਆ। ਉਹਦੇ ਪਿੱਛੇ ਕਾਰਨ ਕੀ ਆ ਕਿ ਉਹ ਇੱਕ ਵਿਰਾਸਤ ਲੈ ਕੇ ਬੈਠੇ ਸੀ ਸਾਬਤ ਸੂਰਤ ਸਿੱਖ ਦੀ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਲਈ ਪ੍ਰੇਰਨਾ ਸਰੋਤ ਸੀ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਕੋਈ ਬੰਦਾ ਦੌੜਦਾ। ਸੋ ਅੱਜ ਉਹਨਾਂ ਦਾ ਅੰਤਮ ਅਰਦਾਸ ਸੀ। ਗੁਰੂ ਚਰਨਾਂ ਵਿੱਚ ਸਾਰੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਸਿੱਖ ਪੰਥ ਦੀਆਂ ਸਮੁੱਚੇ ਪੰਜਾਬ ਵਿੱਚੋਂ ਆਈਆਂ ਤੇ ਉਹਨਾਂ ਦੇ ਜਿੱਥੇ ਪਰਥਾਏ ਸਾਰਿਆਂ ਨੇ ਕੀਰਤਨ ਰੂਪੀ ਤੇ ਅਖੰਡ ਪਾਠ ਰੂਪੀ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੇ ਭੋਗ ਤੇ ਉਪਰੰਤ ਕੀਰਤਨ ਤੇ ਸਾਰੀਆਂ ਮਹਾਨ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਯਾਦ ਵੀ ਕੀਤਾ ਗਿਆ। ਸੋ ਮੈਂ ਇੱਕ ਸਮਝਦਾ ਜਿਹੜਾ ਉਹਨਾਂ ਦਾ ਵੱਡਾ ਸਾਡੇ ਲਈ ਪ੍ਰੇਰਨਾ ਸਰੋਤ ਸੀ, ਉਹ ਸੀਗਾ ਸਾਦਾ ਖਾਣਾ, ਸਾਦਾ ਰਹਿਣਾ ਤੇ ਸਾਦਾ ਜੀਵਨ ਜਿਉਣਾ। ਇਹੋ ਹੀ ਅੱਜ ਅਸਲ ਉਹਨਾਂ ਦੀ ਲੰਬੀ ਜ਼ਿੰਦਗੀ ਦਾ ਇੱਕ ਰਾਜ ਸੀਗਾ। ਅੱਜ ਆਪਾਂ ਦੇਖਦੇ ਹਾਂ ਪ੍ਰਵਿਰਤੀ ਐਸੀ ਬਣ ਗਈ ਆ ਕਿ ਮਨੁੱਖ ਹੋਰ ਕਾਰਜ ਨਹੀਂ, ਕਈ ਤਾਂ ਵਧੇਰੇ ਖਾਣਾ ਖਾ ਖਾ ਕੇ ਹੀ ਬਿਮਾਰੀਆਂ ਨੂੰ ਸੱਦਾ ਦੇ ਦਿੰਦੇ ਆ। ਪਰ ਮੈਂ ਸਮਝਦਾ ਬਾਪੂ ਦਾ ਤੁਰ ਜਾਣਾ ਆਪਣੀ ਜ਼ਿੰਦਗੀ ਦਾ ਪੰਧ ਜਿਹੜਾ ਹੈ ਉਹ ਸਫਲ ਮੁਕਾ ਕੇ ਗਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ।
अच्छा धामी साहब, अगर बात की जाए, पिछले दिनों काफी धमकी भरी ईमेल वगैरह आई थी,
ਇਹ ਅੱਜ ਕਾ ਇਹ ਅੱਜ ਅੱਜ ਕਾ ਟੌਪਿਕ ਨਹੀਂ, ਕੱਲ ਲੈਂਡ ਲੈਂਡ ਪੂਲਿੰਗ ਦੇਖੋ, ਜਿਹੜੀ ਲੈਂਡ ਪੂਲਿੰਗ ਹੈ ਜ਼ਿਮੀਂਦਾਰਾਂ ਦੀ ਜਿਹੜੀ ਮ- ਹੁੰਦੀ ਆ ਜ਼ਮੀਨ, ਧਰਤੀ ਮਾਂ ਆ, ਗੁਰਬਾਣੀ ਵੀ ਇਸ ਗੱਲ ਨੂੰ ਕਹਿੰਦੀ ਆ।
जी जी।
ਤੇ ਫਿਰ ਜਿਹੜੇ ਮਾਂ ਦੇ ਨਾਲ ਕੋਈ ਬੰਦਾ ਯਤਨ ਕਰੇ ਪਏ ਉਹਨੂੰ ਖੋਹਣਾ ਤੇ ਫਿਰ ਬਈ ਔਖਾ ਹੁੰਦਾ। ਪਰ ਜ਼ਿਮੀਂਦਾਰ ਜਿਹੜਾ ਆ ਉਹ ਆਪਣੀ ਜ਼ਮੀਨ ਨਹੀਂ ਗਵਾਉਂਦਾ, ਬਾਕੀ ਦਾ ਕੋਈ ਜਮਾ ਲਵੇ। ਫਿਰ ਜਿਹੜੀ ਲੈਂਡ ਪੂਲਿੰਗ ਆ ਉਹਦਾ ਆਪਣੇ ਉਹਨਾਂ ਦੀ ਜੇ ਸਹਿਮਤੀ ਹੁੰਦੀ ਕਰ ਲੈਣੀ ਚਾਹੀਦੀ, ਜੇ ਨਹੀਂ ਸਹਿਮਤੀ ਹੁੰਦੀ ਤਾਂ ਜ਼ਮੀਨਾਂ ਨਹੀਂ ਖੋਹਣੀਆਂ ਚਾਹੀਦੀਆਂ। ਸਰਕਾਰ ਨੂੰ ਵੀ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ।
अच्छा, अगर बात की जाए, जो sgpc के पूर्व प्रधान थी बीबी जागीर कौर, पिछले दिनों उन्होंने प्रेस कॉन्फ्रेंस करी और कहा कि कहीं ना कहीं sgpc जो राजनीतिक दबाव में है और दूसरा कहा कि पंथ को इकट्ठा होने की जरूरत है।
ये उन, उनको पूछना था, जब वो प्रधान थे तब भी बात बोलनी थी ना, तब बात बोलनी चाहिए।